ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਲੂਆਂ ਦੇ ਪਕੌੜੇ ਬਣਾਉਣੇ ਸਿਖਾਉਂਦੇ ਆ। ਸਭ ਤੋਂ ਪਹਿਲਾਂ 1 ਕਿਲੋ ਆਲੂ ਲੈ ਲਵੋ। ਇਹ ਆਲੂ ਤੁਸੀਂ ਚਿੱਟੇ ਵੀ ਲੈ ਸਕਦੇ ਹੋ ਤੇ ਲਾਲ ਆਲੂ ਵੀ ਲੈ ਸਕਦੇ ਹੋ। ਇਹਨਾਂ ਉੱਤੋਂ ਚੰਗੀ ਤਰ੍ਹਾਂ ਛਿਲਕਾ ਉਤਾਰ ਲਵੋ। ਲਓ ਜੀ, ਆਪਾਂ ਛਿਲਕਾ ਇਹਨਾਂ ਦਾ ਉਤਾਰ ਲਿਆ। ਤੇ ਹੁਣ ਇਹਨਾਂ ਨੂੰ ਬਰੀਕ ਬਰੀਕ ਪਤਲਾ ਪਤਲਾ ਕੱਟ ਲਵੋ। ਪਤਲਾ ਇਹਨਾਂ ਨੂੰ ਇਸ ਲਈ ਕੱਟਣਾ ਤਾਂ ਕਿ ਇਹ ਛੇਤੀ ਪੱਕ ਜਾਣ। ਸੋ ਇਹਨਾਂ ਨੂੰ ਪਤਲੇ ਪਤਲੇ ਕੱਟ ਲਵੋ। ਕੱਟਣ ਤੋਂ ਬਾਅਦ ਇਹਨਾਂ ਨੂੰ ਪਾਣੀ ਨਾਲ ਧੋਣਾ।
ਸੋ ਇਹਨਾਂ ਕੱਟੇ ਹੋਏ ਆਲੂਆਂ ਨੂੰ ਹੁਣ ਚੰਗੀ ਤਰ੍ਹਾਂ ਪਾਣੀ ਨਾਲ ਧੋ ਲਵੋ। ਧੋਣ ਤੋਂ ਬਾਅਦ ਇਹਨਾਂ ਨੂੰ ਇੱਕ ਸਾਫ਼ ਸੁਥਰੀ ਟੋਕਰੀ ਵਿੱਚ ਕੱਢ ਲਵੋ। ਕੱਢਣ ਤੋਂ ਬਾਅਦ ਇਹਨਾਂ ਨੂੰ ਇੱਕ ਪਾਸੇ ਰੱਖ ਦੇਵੋ ਅਤੇ ਹੁਣ ਅੱਧਾ ਕਿੱਲੋ ਬੇਸਣ ਲਓ ਅਤੇ ਉਹਨੂੰ ਛਾਲਣੀ ਨਾਲ ਚੰਗੀ ਤਰ੍ਹਾਂ ਛਾਣ ਲਵੋ। ਹੁਣ ਪਾਉਂਦੇ ਹਾਂ ਜੀ ਇਹ ਬੇਸਣ ਵਿੱਚ ਮਸਾਲੇ। ਸਭ ਤੋਂ ਪਹਿਲਾਂ ਪਾਉਂਦੇ ਹਾਂ ਜੀ ਇਹ 'ਚ 1 ਚਮਚ ਬੇਕਿੰਗ ਪਾਊਡਰ, ਅੱਧਾ ਚਮਚ ਲਾਲ ਮਿਰਚਾਂ, 1 ਚਮਚ ਸੇਧਾ ਨਮਕ, 1 ਚਮਚ ਹਲਦੀ ਅਤੇ 1 ਚਮਚ ਮੇਥੀ ਪਾਊਡਰ।
ਇੱਕ ਚਮਚੀ ਪਾਉਂਦੇ ਹਾਂ ਇਹ 'ਚ ਹਰੀਆਂ ਮਿਰਚਾਂ। ਹੁਣ ਇਹਨਾਂ ਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵੋ। ਅਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਇੱਕ ਪਾਸੇ ਰੱਖ ਦੇਵੋ। ਅਤੇ ਹੁਣ ਕੜਾਹੀ ਵਿੱਚ 1 ਲੀਟਰ ਸਰ੍ਹੋਂ ਦਾ ਤੇਲ ਪਾਓ ਅਤੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਵੋ। ਜਦੋਂ ਤੱਕ ਤੇਲ ਗਰਮ ਹੁੰਦਾ, ਆਪਾਂ ਬੇਸਣ ਵਿੱਚ ਜਿਹੜੇ ਆਲੂ ਕੱਟੇ ਦੀ ਪਤਲੇ ਪਤਲੇ ਉਹ ਪਾਉਂਦੇ ਹਾਂ ਵਿੱਚ ਉਹਦੇ, ਉਹਨੂੰ ਮਿਕਸ ਕਰਦੇ ਹਾਂ ਅਤੇ ਬੇਸਣ ਵਿੱਚ ਆਲੂਆਂ ਨੂੰ ਮਿਕਸ ਕਰ ਲਵੋ। ਲਓ ਜੀ, ਆਲੂ ਮਿਕਸ ਹੋ ਗਏ। ਅਤੇ ਹੁਣ ਇਹਨੂੰ ਗਰਮ ਹੋਏ ਤੇਲ ਵਿੱਚ, ਜੋ ਕੜਾਹੀ 'ਚ ਤੇਲ ਪਾਇਆ ਸੀ, ਉਹਦੇ ਵਿੱਚ ਇਹਨਾਂ ਨੂੰ ਪਾਉਂਦੇ ਹਾਂ।
ਜਦੋਂ ਹੁਣ ਪੱਕ ਜਾਣਗੇ ਇਹ, ਤੇ ਇਹਨਾਂ ਨੂੰ ਝਰਨੀ ਨਾਲ ਬਾਹਰ ਕੱਢ ਲਵਾਂਗੇ। ਥੋੜ੍ਹੇ ਥੋੜ੍ਹੇ ਇਹਨੂੰ ਹਿਲਾਉਂਦੇ ਵੀ ਰਹਿਣਾ ਤਾਂ ਕਿ ਚਾਰੋਂ ਪਾਸੇ ਇਹਨੂੰ ਸੇਕ ਲੱਗਦਾ ਰਹੇ ਅਤੇ ਚੰਗੀ ਤਰ੍ਹਾਂ ਅੰਦਰੋਂ ਪੱਕ ਜਾਣ। ਲਓ ਜੀ, ਪਕੌੜੇ ਬਣ ਕੇ ਤਿਆਰ ਹੋ ਗਏ ਨੇ। ਹੁਣ ਇਹਨਾਂ ਨੂੰ ਇੱਕ ਭਾਂਡੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਇਹ ਹੋ ਗਏ ਨੇ ਪਕੌੜੇ ਤਿਆਰ ਆਪਣੇ। ਸੋ ਇਹ ਤੀ ਆਲੂਆਂ ਦੇ ਪਕੌੜੇ ਬਣਾਉਣ ਦਾ ਤਰੀਕਾ। ਜੇ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਸ਼ੁਕਰੀਆ, ਧੰਨਵਾਦ ਜੀ।